ਭਾਰਤੀਆਂ ਨੂੰ ਸਮਝਣ ਕੁੱਤੇ, ਖੁਦ ਨੂੰ ਸਰਤਾਜ ਕਹਾਉਂਦੇ ਨੇ। ਸਾਡੀ ਪੱਤ ਉਜਾੜਨ ਜੋ ਸਾਡੇ ਉੱਤੇ ਜ਼ੁਲਮ ਕਮਾਉਂਦੇ ਨੇ। ਕਰ ਦੂਰ ਹਨੇਰੇ ਨੂੰ ਆਜ਼ਾਦੀ ਦੀ ਮਿਸਾਲ ਜਲਾਈਏ। ਚੱਲ ਉੱਠ ਕਰਤਾਰ ਸਿਆਂ, ਆਪਾਂ ਜੰਗਲ ਰਾਜ ਮਿਟਾਈਏ। ਗੋਰਿਆਂ ਨੇ ਅੱਤ ਚੱਕੀ, ਜਰੀ ਨਾ ਜਾਵੇ ਧੱਕੇਸ਼ਾਹੀ। ਹਾਕਮ ਜਾਬਰ ਬਣ ਬੈਠੇ, ਨਹੀਂਓ ਮੰਨਣਾ ਹੁਕਮ ਇਹ ਸ਼ਾਹੀ। ਐਸ ਰਾਜ ਲਿਆਉਣਾ ਏ, ਆਪਾਂ ਜੰਗਲ ਰਾਜ ਮਿਟਾਈਏ। ਚੱਲ ਉੱਠ ਕਰਤਾਰ ਸਿਆਂ, ਆਪਾਂ ਦੇਸ਼ ਆਜ਼ਾਦ ਕਰਾਈਏ। ਕੁਝ ਚਮਚੇ ਆ ਬੈਠੇ, ਅਹਿੰਸਾ ਦਾ ਰੋਣਾ ਨੇ ਰੋਂਦੇ। ਕਰ ਹੁਕਮ ਗੁਲਾਮ ਕਰ ਗੁਲਾਮੀ ਗੋਰਿਆਂ ਦੀ, ਐਵੇਂ ਝੂਠੇ ਹੰਝੂ ਵਹਾਉਂਦੇ। ਐਵੇਂ ਆਜ਼ਾਦੀ ਮਿਲਣੀ ਨੀ, ਆਪਾਂ ਫਿਰ ਹਥਿਆਰ ਉਠਾਈਏ। ਚੱਲ ਉੱਠ ਕਰਤਾਰ ਸਿਆਂ, ਆਪਾਂ ਦੇਸ਼ ਆਜ਼ਾਦ ਕਰਾਈਏ। ਅੰਦਰ ਭਾਂਬੜ ਮਚਦਾ ਏ, ਭਾਵੇਂ ਉਮਰ ਏ ਮੇਰੀ ਛੋਟੀ। ਕੱਖੋਂ ਹੌਲੇ ਕਰ ਦੇਣੇ, ਚੁੱਕ ਕੇ ਭੱਜਣਗੇ ਲੰਗੋਟੀ। ਉਹਨਾਂ ਬਹਾਦਰ ਸੂਰਮਿਆਂ ਦੀ ਬਲੀ ਨੂੰ ਫਿਰ ਤੋਂ ਵਾਰ ਸੁਣਾਈਏ। ਚੱਲ ਉੱਠ ਕਰਤਾਰ ਸਿਆਂ, ਆਪਾਂ ਦੇਸ਼ ਆਜ਼ਾਦ ਕਰਾਈਏ।